ਅਮਰੀਕਾ ਨਾਲ ਕਿਸਾਨ ਮਾਰੂ ਟਰੇਡ ਡੀਲ ਦੇ ਖਿਲਾਫ ਭੜਕਿਆ ਅੰਨਦਾਤਾ। ropar ਵਿੱਚ ਸਰਕਾਰਾਂ ਦੇ ਪੁਤਲੇ ਫੂਕ ਕੇ ਦਿੱਤੀ ਤਿੱਖੇ ਸੰਘਰਸ਼ ਦੀ ਚੇਤਾਵਨੀ। ਸਰਕਾਰ ਦੀ ਨਵੀਂ ਸਾਜ਼ਿਸ਼ ਬੇਨਕਾਬ, ਅਮਰੀਕਾ ਨਾਲ ਟਰੇਡ ਡੀਲ ਖਿਲਾਫ ropar ਵਿੱਚ ਗਰਜੇ ਕਿਸਾਨ। ਕਿਸਾਨਾਂ ਨੇ ਸਾਫ਼ ਕਰ ਦਿੱਤਾ ਹੈ, ਜਾਂ ਤਾਂ ਸਰਕਾਰ ਡੀਲ ਰੱਦ ਕਰੇ ਜਾਂ ਫਿਰ ਵੱਡੇ ਸੰਘਰਸ਼ ਲਈ ਤਿਆਰ ਰਹੇ। ਨਮਸਕਾਰ, ਵੇਖ ਰਹੇ ਹੋ ਤੁਸੀਂ Punjab TV Prime. ਸ਼ੇਰੇ ਪੰਜਾਬ ਕਿਸਾਨ ਜਥੇਬੰਦੀ ਨੇ ਅੱਜ ਕੇਂਦਰ ਸਰਕਾਰ ਦੀਆਂ ਲੋਕ ਵਿਰੋਧੀ ਨੀਤੀਆਂ ਤੇ ਅਮਰੀਕਾ ਨਾਲ ਕੀਤੀ ਗਈ ਤਾਜ਼ਾ ਵਪਾਰਕ ਸੰਬੰਧੀ ਟਰੇਡ ਡੀਲ ਖਿਲਾਫ ਸਿਵਲ ਸਕੱਤਰ ropar ਦੇ ਬਾਹਰ ਰੋਹ ਭਰਪੂਰ ਪ੍ਰਦਰਸ਼ਨ ਕੀਤਾ। ਇਸ ਮੌਕੇ ਵੱਡੀ ਗਿਣਤੀ ਦੇ ਵਿੱਚ ਇਕੱਠੇ ਹੋਏ ਕਿਸਾਨਾਂ ਨੇ ਕੇਂਦਰ ਅਤੇ ਸੂਬਾ ਸਰਕਾਰ ਵਿਰੁੱਧ ਜੰਮ ਕੇ ਭੜਾਸ ਕੱਢੀ ਅਤੇ ਜ਼ੋਰਦਾਰ ਨਾਅਰੇਬਾਜ਼ੀ ਕਰਦਿਆਂ ਹਕੂਮਤ ਦੇ ਪੁਤਲੇ ਸਾੜੇ। ਪ੍ਰਦਰਸ਼ਨਕਾਰੀ ਕਿਸਾਨਾਂ ਨੇ ਦੋਸ਼ ਲਾਇਆ ਹੈ ਕਿ ਕੇਂਦਰ ਸਰਕਾਰ ਕਾਰਪੋਰੇਟਾਂ ਦੇ ਹੱਥ ਦੇ ਵਿੱਚ ਖੇਡ ਰਹੀ ਹੈ। ਆਗੂਆਂ ਨੇ ਕਿਹਾ ਕਿ ਅਮਰੀਕਾ ਨਾਲ ਕੀਤੀ ਗਈ ਇਹ ਟ੍ਰੇਡ ਡੀਲ ਸਿੱਧੇ ਤੌਰ ਉੱਤੇ ਭਾਰਤੀ ਕਿਸਾਨੀ ਦੇ ਪੈਰਾਂ ਤੇ ਕੁਹਾੜੀ ਮਾਰਨ ਦੇ ਬਰਾਬਰ ਹੈ। ਉਹਨਾਂ ਦਾ ਕਹਿਣਾ ਹੈ ਕਿ ਜੇਕਰ ਵਿਦੇਸ਼ੀ ਫਸਲਾਂ ਦੀ ਬਰਾਮਦ ਵਧੀ ਤਾਂ ਸਥਾਨਕ ਮੰਡੀਆਂ ਵਿੱਚ ਫਸਲਾਂ ਦੇ ਭਾਅ ਔਂਧੇ ਮੂੰਹ ਡਿੱਗ ਪੈਣਗੇ। ਸਰਕਾਰ ਆਪਣੀਆਂ ਗਲਤ ਨੀਤੀਆਂ ਦੇ ਕਾਰਨ ਕਿਸਾਨਾਂ ਨੂੰ ਉਹਨਾਂ ਦੀ ਉਪਜ ਦਾ ਬਣਦਾ ਹੱਕ ਦੇਣ ਦੀ ਬਜਾਏ ਵਿਦੇਸ਼ੀ ਕੰਪਨੀਆਂ ਨੂੰ ਮੁਨਾਫਾ ਦੇਣ ਉੱਤੇ ਤੁਲੀ ਹੋਈ ਹੈ। ਰੋਸ ਪ੍ਰਦਰਸ਼ਨ ਦੇ ਦੌਰਾਨ ਮਾਹੌਲ ਕਾਫੀ ਤਣਾਅਪੂਰਨ ਪਰ ਜੋਸ਼ ਨਾਲ ਭਰਿਆ ਰਿਹਾ। ਕਿਸਾਨਾਂ ਦੇ ਚਿਹਰਿਆਂ ਉੱਤੇ ਸਰਕਾਰ ਪ੍ਰਤੀ ਗੁੱਸਾ ਸਾਫ਼-ਸਾਫ਼ ਦਿਖਾਈ ਦੇ ਰਿਹਾ ਸੀ। ਸਰਕਾਰ ਅਤੇ ਪ੍ਰਸ਼ਾਸਨ ਦੇ ਖਿਲਾਫ ਲਗਾਏ ਗਏ ਨਾਅਰਿਆਂ ਦੇ ਨਾਲ ਆਕਾਸ਼ ਤੱਕ ਗੂੰਜ ਗਿਆ। ਜਥੇਬੰਦੀ ਨੇ ਸਰਕਾਰ ਨੂੰ ਦੋ ਟੁਕ ਸ਼ਬਦਾਂ ਵਿੱਚ ਚੇਤਾਵਨੀ ਦਿੱਤੀ ਹੈ ਕਿ ਕਿਸਾਨਾਂ ਦੇ ਸਬਰ ਦਾ ਇਮਤਿਹਾਨ ਲੈਣਾ ਬੰਦ ਕਰੋ। ਉਹਨਾਂ ਮੰਗ ਕੀਤੀ ਹੈ ਕਿ ਕਿਸਾਨ ਵਿਰੋਧੀ ਟ੍ਰੇਡ ਡੀਲ ਨੂੰ ਤੁਰੰਤ ਪ੍ਰਭਾਵ ਦੇ ਨਾਲ ਰੱਦ ਕੀਤਾ ਜਾਵੇ ਅਤੇ ਕੋਈ ਵੀ ਫਸਲ ਲੈਣ ਤੋਂ ਪਹਿਲਾਂ ਕਿਸਾਨ ਜਥੇਬੰਦੀਆਂ ਦੇ ਨਾਲ ਵਿਆਪਕ ਚਰਚਾ ਕੀਤੀ ਜਾਵੇ। ਆਗੂਆਂ ਨੇ ਐਲਾਨ ਕੀਤਾ ਹੈ ਕਿ ਜਦੋਂ ਤੱਕ ਸਰਕਾਰ ਇਹ ਫੈਸਲਾ ਵਾਪਸ ਨਹੀਂ ਲੈਂਦੀ, ਸੰਘਰਸ਼ ਇਸੇ ਤਰ੍ਹਾਂ ਜਾਰੀ ਰਹੇਗਾ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਨੂੰ ਹੋਰ ਤਿੱਖਾ ਰੂਪ ਦਿੱਤਾ ਜਾਵੇਗਾ। ropar ਤੋਂ Punjab TV Prime ਦੇ ਲਈ rakeshrana ਦੀ ਰਿਪੋਰਟ।
ਜਿਹੜਾ ਅੱਜ ਭਗਵੰਤ ਮਾਨ ਤੇ modi ਸਰਕਾਰ ਦਾ ਅਸੀਂ ਪੁਤਲਾ ਫੂਕਣ ਜਾ ਰਹੇ ਹਾਂ, ਇਹ ਸਾਡੀ ਕਿਸਾਨ ਯੂਨੀਅਨ ਦਾ ਇਕੱਲੀ ਦਾ ਮਸਲਾ ਨਹੀਂ ਹੈ। ਇਹ ਇੱਕ ਇੱਕ ਪੰਜਾਬੀ, ਇੱਕ ਇੱਕ ਦੇਸ਼ ਵਾਸੀ ਦਾ ਮੁੱਦਾ ਹੈ, ਕਿਉਂਕਿ ਇਹ ਚੁੱਲ੍ਹੇ ਤੇ ਡਾਕਾ ਪੈਣਾ ਹੈ। ਇਹ ਜਿਹੜੇ ਬਿੱਲ ਲੈ ਕੇ ਆਏ ਆ, ਇਹ ਜਿਹੜਾ ਅਮਰੀਕਾ ਨਾਲ ਸਮਝੌਤਾ ਕਰਿਆ ਏ, ਇਹ ਸਮਝੌਤਾ ਇੱਥੇ ਦਾ ਛੋਟਾ ਵਪਾਰੀ, ਦੁਕਾਨਦਾਰ, ਮਿਡਲ ਕਲਾਸ ਕੋਈ ਬੰਦਾ ਏ, ਉਹਨੇ ਰੁਲ ਜਾਣਾ ਜੇ ਇਹ ਚੀਜ਼ ਤੇ ਨਾ ਨੱਥ ਪਾਈ ਅਸੀਂ। ਕਿਉਂਕਿ ਸਾਡੇ ਅੱਜ ਉਰੇ ਅੱਜ ਤੁਸੀਂ ਕਿਸੇ ਚੀਜ਼ ਦਾ ਰੇਟ ਦੇਖ ਲਓ ਮੰਡੀ ਦੇ ਵਿੱਚ ਹੈ, ਆਮ ਬੰਦਾ ਕਿੱਥੇ ਜਾਊਗਾ? ਕਿਸਾਨ ਜਿਹਨੇ ਪਾਲ ਕੇ ਲਿਆਉਣੀ ਉਹ ਥੱਲੇ ਨੂੰ ਜਾ ਰਿਹਾ, ਜਿਹੜਾ ਉੱਥੇ ਘੰਟੇ 'ਚ ਲੈ ਕੇ ਨਾਲੇ ਵੇਚ ਦਿੰਦਾ ਉਹ ਉੱਪਰ ਨੂੰ ਜਾ ਰਿਹਾ। ਉਹੀ ਕੁਛ ਅਮਰੀਕਾ ਨੇ ਇਸ ਦੇਸ਼ ਨਾਲ ਕਰਿਆ। ਸਾਡੇ ਵਾਲਾ ਪ੍ਰਧਾਨ ਮੰਤਰੀ ਗੋਡੇ ਲਾ ਕੇ ਮੂਹਰੇ ਬੈਠਾ, ਉਹਦੇ ਮੂਹਰੇ ਸਾਡੇ ਵਾਲਾ ਮੁੱਖ ਮੰਤਰੀ ਬੈਠਾ। ਅਸੀਂ ਤਾਂ ਇਹ ਹੈਰਾਨ ਹੈ, ਵਿਰੋਧੀ ਧਿਰਾਂ ਵੀ ਨਹੀਂ ਆਪਣਾ ਇਹ ਰੋਲ ਅਦਾ ਕਰ ਰਹੀਆਂ। ਵਿਰੋਧੀ ਧਿਰਾਂ ਕਹਿਣ ਨੂੰ ਵਿਰੋਧੀ ਧਿਰਾਂ ਹੈ, 95 ਬਣਾ ਕੇ ਦੇ ਤੇ ਹੁਣ ਡਿਕਟੇਟਰਸ਼ਿਪ ਆ ਉਰੇ। ਅਸੀਂ ਤਾਂ ਲੋਕਾਂ ਨੂੰ ਕਹਿੰਦੇ ਆਉਂਦੇ, ਕੁਰਲਾਉਂਦੇ ਆਉਂਦੇ ਆ ਵੀ ਜਦ ਵੀ ਕੋਈ ਸਰਕਾਰ ਬਣਾਉਣੀ, ਘੱਟੋ ਘੱਟ ਦੋ ਤਿੰਨ ਪਾਰਟੀਆਂ ਸਰਕਾਰ ਮਿਕਸ ਕਰਕੇ ਬਣਾਓ। ਇੱਕ ਸਰਕਾਰ ਕਦੇ ਵੀ ਕਿਸੇ ਵੀ ਦੇਸ਼ ਦਾ ਭਲਾ ਨਹੀਂ ਕਰ ਸਕਦੀ। ਹੁਣ ਤੁਸੀਂ ਦੇਖੋ ਯੂਪੀ ਦੇ ਵਿੱਚ ਕਿੱਡੀ ਗੁੰਡਾਗਰਦੀ ਹੈ, ਕੋਈ ਧਰਮ ਸਥਾਨ ਜਦ ਮਰਜ਼ੀ ਮਲੀਆਮੇਟ ਕਰ ਦਿਓ। ਪੰਜਾਬ ਦੇ ਵਿੱਚ ਜਿਹਦੀ ਮਰਜ਼ੀ ਆਵਾਜ਼ ਦੱਬ ਦਿਓ। ਆਹ ਗੈਂਗਸਟਰਾਂ ਦੇ ਰੂਪ ਦੇ ਵਿੱਚ ਕਿੰਨੇ ਐਨਕਾਊਂਟਰ, ਕਿੰਨੀਆਂ ਗ੍ਰਿਫਤਾਰੀਆਂ। ਸਿਆਸੀ ਸਟੇਜਾਂ ਤੇ ਸਾਡਾ ਡੀਜੀਪੀ ਬੋਲ ਰਿਹਾ ਵੀ 35,000 ਪਰਚਾ, ਇੰਨੀਆਂ ਗ੍ਰਿਫਤਾਰੀਆਂ। ਕੋਈ ਵੀ ਬੱਚਾ ਅੱਜ ਕੋਈ ਬੋਲੇ ਨਾ ਬੋਲੇ, ਢਿੱਡ ਸਭ ਦੁਖੀ ਹੈ। ਕੋਈ ਰਾਤ ਨੂੰ ਸੰਤੁਸ਼ਟ ਹੋ ਕੇ ਨਹੀਂ ਪੈ ਸਕਦਾ, ਖਬਰੇ ਕਿਹਦੇ ਘਰ ਕਦ ਰੇਡ ਵੱਜ ਜਾਣੀ। ਇਸ ਕਰਕੇ ਸਾਡੇ ਦੁੱਖ ਬਹੁਤ ਹੈ, ਦੱਸ ਵੀ ਨਹੀਂ ਸਕਦੇ। ਪਰ ਜਿਹੜਾ ਅੱਜ ਸਾਡਾ ਮਕਸਦ ਹੈ ਡੀਸੀ ਦਫ਼ਤਰ ਦੇ ਮੂਹਰੇ ਪੁਤਲੇ ਫੂਕਣਾ ਸਾਰੇ ਪੰਜਾਬ ਦੇ ਵਿੱਚ, ਕਿਉਂਕਿ ਇਹ ਲੋਕਾਂ ਨੂੰ ਮਨੋਂ ਚਿਣਗ ਲਾਈ ਜਾਵੇ। ਜੇ ਨਾ ਲੋਕ ਇਕੱਠੇ ਹੋਏ ਤਾਂ ਸਾਡਾ ਇਹ ਨਿਘਾਰ ਹੈ, ਅਸੀਂ ਲੱਭੇ ਵੀ ਲੱਭਣਾ ਨਹੀਂ ਹੈ ਕਿਤੇ। ਸੋ ਸਾਡੀ ਯੂਨੀਅਨ ਵੱਲੋਂ ਤੇ ਸਾਡੇ ਪ੍ਰਧਾਨ ਜੀ ਮਲਕੀਤ ਵੀਰ ਇਹ ਦੱਸਣਗੇ ਸਾਨੂੰ ਵੀ ਇਹ ਜਿਹੜੀ ਕਾਰਵਾਈ ਹੈ ਕਿਵੇਂ।
ਅੱਜ ਦਾ ਸਾਡਾ ਪ੍ਰੋਟੈਸਟ ਹੈ, ਇਹ ਸੈਂਟਰ ਸਰਕਾਰ ਖਿਲਾਫ ਤੇ ਪੰਜਾਬ ਸਰਕਾਰ ਖਿਲਾਫ ਦੇ ਹੈ, ਕਿਉਂਕਿ ਜਿਹੜਾ ਵਪਾਰ ਸਮਝੌਤਾ ਦੇਸ਼ਾਂ ਨਾਲ ਹੋ ਰਿਹਾ ਬਾਹਰ-ਬਾਹਰ, ਬਾਹਰਲੇ ਦੇਸ਼ਾਂ ਨਾਲ, ਉਹ ਸਰਕਾਰ ਦੀ ਗਲਤ ਨੀਤੀ ਕਿ ਖੇਤੀ ਸੈਕਟਰ ਨੂੰ ਖਤਮ ਕਰਨਾ, ਜਿੱਥੇ ਪੋਲਟਰੀ ਫਾਰਮ ਤੇ ਡੇਅਰੀ ਫਾਰਮ ਖਤਮ ਹੋ ਰਹੇ ਨੇ, ਤਹਿਸ ਨਹਿਸ ਹੋ ਜਾਣਗੇ। ਦੂਜਾ, ਬਿਜਲੀ ਸੋਧ ਬਿੱਲ 2025 ਜੋ ਚਿੱਪ ਵਾਲੇ ਮੀਟਰਾਂ ਦਾ ਜੋ ਨਿੱਜੀਕਰਨ ਹੋ ਰਿਹਾ। ਤੀਜੀ ਗੱਲ, ਜੋ ਸਰਕਾਰ ਖੇਤੀ ਸੈਕਟਰ ਨੂੰ ਖਤਮ ਕਰਨ ਦੀ, ਉਸ ਖਿਲਾਫ ਅੱਜ ਸਾਡੇ ਵੱਖ-ਵੱਖ ਜ਼ਿਲ੍ਹਿਆਂ 'ਚ ਸ਼ੇਰੇ ਪੰਜਾਬ ਕਿਸਾਨ ਯੂਨੀਅਨ ਵੱਲੋਂ, ਗੈਰ ਰਾਜਨੀਤਿਕ ਸੰਯੁਕਤ ਮੋਰਚੇ ਵੱਲੋਂ ਵੱਖ-ਵੱਖ ਜ਼ਿਲ੍ਹਿਆਂ 'ਚ ਭਗਵੰਤ ਮਾਨ ਤੇ modi ਸਰਕਾਰ ਦੇ ਪੁਤਲੇ ਫੂਕੇ ਜਾ ਰਹੇ ਨੇ। ਕਾਰਨ ਇਹ ਹੈ ਕਿ ਪੰਜਾਬ ਸਰਕਾਰ ਦਾ ਫੇਲੀਅਰ ਆ ਕਿ ਵਿਰੋਧੀ ਧਿਰ ਵੀ ਬੋਲ ਨਹੀਂ ਰਹੀ। ਜੋ ਸੈਂਟਰ ਸਰਕਾਰ ਆਪਣੀਆਂ ਨੀਤੀਆਂ ਲੈ ਕੇ ਆ ਰਹੀ ਆ, ਉਹਨਾਂ ਦੇ ਚੁੱਪ ਵੱਟੀ ਹੋਈ ਹੈ। ਕਿਤੇ ਨਾ ਕਿਤੇ ਇਹਨਾਂ ਦਾ ਆਪਸ ਮਾ ਤਾਲਮੇਲ ਜ਼ਰੂਰ ਲੱਗਦਾ ਹੈ ਕਿ ਜੋ ਪੰਜਾਬ ਸਰਕਾਰ ਵੀ ਸੈਂਟਰ ਸਰਕਾਰ ਦੇ ਖਿਲਾਫ ਨਹੀਂ ਬੋਲਦੀ। ਅੱਜ ਸਾਡਾ ਪ੍ਰੋਟੈਸਟ, ਅਸੀਂ ਪੁਤਲੇ ਫੂਕਣ ਜਾ ਰਹੇ ਹਾਂ ਜ਼ਿਲ੍ਹਾ rupnagar ਡੀਸੀ ਦਫ਼ਤਰ ਦੇ ਮੂਹਰੇ।